ਸਾਡੇ ਵਾਲੇ ਆਪਾਂ ਤਾਂ ਨਾ ਬਾਹਲੇ ਸੌਖੇ ਆ ਪੰਜਾਬ ਦੇ ਵਿੱਚ ਤਾਂ ਨਾ ਸਾਰੀਆਂ ਸੁੱਖ ਸਹੂਲਤਾਂ। ਮੈਂ ਤੁਹਾਨੂੰ ਉਹ ਇਲਾਕਾ ਦਿਖਾਉਣਾ ਜਿੱਥੇ ਕਿ ਸੁੱਖ ਸਹੂਲਤਾਂ ਹੈ ਹੀ ਨਹੀਂ, ਪਰ ਉਹ ਲੋਕ ਆਪਣੇ ਨਾਲੋਂ ਬਾਹਲੇ ਖੁਸ਼ ਹੈ ਤੇ ਬਾਹਲੇ ਸੌਖੇ ਆ। ਇਹ ਹੈ ਜੀ ਰਾਜਸਥਾਨ ਦਾ ਏਰੀਆ ਹੈਗਾ, ਰਾਜਸਥਾਨ ਦੇ ਵਿੱਚ ਫਿਰਦੇ, ਤੁਹਾਨੂੰ ਘਰ ਦਿਖਾਉਣੇ ਆ। ਇੰਨੇ ਕੁ ਸੋਹਣੇ ਲੱਗੇ ਆ ਨਾ ਮੈਨੂੰ ਘਰ ਯਾਰ, ਨਜਾਇਜ਼ ਹੀ ਸੋਹਣੇ ਲੱਗੇ ਆ। ਇਹਨਾਂ ਕੋਲੇ ਵਿਚਾਰਿਆਂ ਕੋਲੇ ਕੋਈ ਸੁੱਖ ਸਹੂਲਤਾਂ ਵਗੈਰਾ ਤਾਂ ਹੈ ਨਹੀਂ ਹੈਗੀਆਂ, ਪਰ ਇਹ ਇੰਨੇ ਕੁ ਖੁਸ਼ ਹੈ ਤੇ ਵੱਡੇ ਦਿਲਾਂ ਵਾਲੇ ਲੋਕ ਹੈਗੇ ਹਨਾ। ਤੇ ਆ ਦੇਖੋ ਸੜਕ ਹੈਗੀ, ਜੈਸਲਮੇਰ ਤੋਂ ਵੀ ਗਾਹਾਂ ਦਾ ਇਲਾਕਾ ਹੈ, 50 ਕਿਲੋਮੀਟਰ ਪਾਕਿਸਤਾਨ ਦਾ ਬਾਰਡਰ ਆ, ਜਮਾਂ ਇੱਥੋਂ ਨਾਲ ਹੀ ਹੈਗਾ। ਤੇ ਇਹ ਜਮਾਂ ਜ਼ਮੀਨ ਨਾਲ ਮਿੱਟੀ ਨਾਲ ਜੁੜੇ ਹੋਏ ਲੋਕ ਹੈਗੇ ਬਈ, ਸਕੂਨ ਹੈ ਇੱਥੇ ਜ਼ਿੰਦਗੀ ਯਾਰ, ਪਾਂ ਪਾਂ ਕੋਈ ਚੀਜ਼ ਹੀ ਹੈ ਨਹੀਂ, ਹਾਰਨ ਹੂਰਨ ਕੁਛ ਵੀ ਨਹੀਂ। ਤੇ ਇੱਥੇ ਆ ਦੇਖੋ ਮੇਮਣੇ ਮੂਮਣੇ ਫਿਰਦੇ ਆ, ਭੇਡਾਂ ਰੱਖੀਆਂ ਇਹਨਾਂ ਦੀਆਂ, ਤੇ ਇੱਕ ਵਾਰ ਟਰੈਕਟਰ ਟਰੂਟਰ ਵੀ ਆ, ਬੱਕਰੀਆਂ, ਬੇਰੀ ਹੈਗੀ। ਤੇ ਘਰ ਇਹਨਾਂ ਨੇ ਹੁਣ ਮਾੜੇ ਮੋਟੇ ਕਿਸੇ ਨੇ ਕਿਸੇ ਪੱਕੇ ਪਾਏ ਆ, ਤੇ ਵੈਸੇ ਆਹ ਪੱਥਰ ਪੁੱਥਰ ਹੀ ਆ ਮੋਟੇ ਮੋਟੇ, ਆਹ ਦੇਖ ਲਓ ਤੁਸੀਂ, ਤੇ ਕੱਚੇ ਘਰ ਹੈਗੇ। ਤੇ ਇੱਥੇ ਅੱਜ ਵੀ ਨਾ ਏਸੀ ਹੈਗਾ ਤੇ ਨਾ ਇਹਨਾਂ ਨੂੰ ਏਸੀ ਦੀ ਲੋੜ ਹੈ। ਆਹ ਦੇਖ ਲਓ ਨਾ ਕੱਚੀ ਕੰਧ, ਆਪਣੇ ਤਾਂ ਹੁਣ ਕਿਤੇ ਵੀ ਨਹੀਂ ਮਿਲਦੀ ਯਾਰ, ਕਿਤੇ ਵੀ। ਪਰ ਇਹ ਚੀਜ਼ਾਂ ਕੁਦਰਤੀ ਹੈ, ਇਹ ਲੋਕ ਮੇਰੇ ਹਿਸਾਬ ਨਾਲ ਨਾ ਇਹਨਾਂ ਦੇ ਬਿਮਾਰੀ ਹੋਵੇ ਕੁਛ। ਆਹ ਪਿੰਜਰਾ ਵਗੈਰਾ ਪਿਆ ਲੋਹੇ ਦਾ, ਤੇ ਕਿੱਡੇ ਯਾਰ ਰੂਹ ਕਿੱਡੀ ਸੋਹਣੀ ਹੈ ਘਰ ਦੀ ਯਾਰ, ਕਿੰਨਾ ਸੋਹਣਾ ਘਰ ਹੈਗਾ। ਆਹ ਕੱਚੇ ਘਰ ਹੈ ਬਿਲਕੁਲ। ਤੇ ਗੇਟ ਦੇਖੋ ਯਾਰ, ਨਾ ਇੱਥੇ ਕੋਈ ਚੋਰੀ, ਨਾ ਚਕਾਰੀ, ਨਾ ਨਸ਼ਾ, ਕੁਛ ਵੀ ਨਹੀਂ ਯਾਰ। ਇੰਨੇ ਕੁ ਘੈਂਟ ਮਾਹੌਲ ਆ ਇੱਥੋਂ ਦਾ ਯਾਰ। ਇਹ ਲਿਮਟਿਡ ਰਿਸੋਰਸਾਂ ਦੇ ਨਾਲ ਇਹ ਲੋਕ ਕੰਮ ਕਰਦੇ ਆ। ਤੇ ਖੂਹ ਵਗੈਰਾ ਵੀ ਇੱਥੇ ਇਹਨਾਂ ਕੇ ਪਾਣੀ ਸਟੋਰ ਕੀਤਾ ਹੋਇਆ ਹੈਗਾ, ਟਰੈਕਟਰ ਹੈਗਾ ਇਹਨਾਂ ਕੋਲੇ। ਤੇ ਆਹ ਮੇਰੇ ਖਿਆਲ ਪਸ਼ੂਆਂ ਵਾਲਾ ਹੋਊਗਾ ਸ਼ਾਇਦ। ਤੇ ਪਰ ਆਹ ਕਿੰਨੀ ਸੋਹਣੀ ਜਗ੍ਹਾ ਹੈ ਵੀ, ਦਰਖਤ ਦਰੁਖਤ ਪੂਰੇ ਲਾਏ ਹੋਏ ਆ। ਆ ਪਿੱਛੇ ਇੱਕ ਪੱਕਾ ਘਰ ਬਣਿਆ ਵੀ ਹੋਇਆ ਹੈਗਾ। ਇਹ ਲੋਕ ਨਾ ਏਸੀ ਨਹੀਂ ਲਾਉਂਦੇ, ਇਹ ਕਹਿੰਦੇ ਅਸੀਂ ਲਾ ਸਕਦੇ, ਪੈਸੇ ਇਹਨਾਂ ਕੋਲੇ ਹੈਗੇ ਆ, ਪਰ ਇਹ ਜਾਣ ਕੇ ਨਹੀਂ ਲਾਉਂਦੇ। ਇਹ ਕਹਿੰਦੇ ਸਾਨੂੰ ਸੂਟ ਨਹੀਂ ਕਰਦਾ, ਅਸੀਂ ਬਿਮਾਰ ਹੋ ਜਾਂਦੇ ਏਸੀ ਨਾਲ। कितनी ज़मीन है जिसमें आप खेती करते हो?
ज़मीन तो हमारे पास कम है, बाकी है।
अच्छा,
किस चीज़ की खेती होती है भाई?
ये सब जीरे की।
जीरा। क्या रेट चलता है आपके, मतलब गवर्नमेंट क्या रेट देती है?
28, 29, 28, 29 हज़ार क्विंटल का।
क्विंटल का 28-29 हज़ार। एक मतलब आपके बीघा होगा?
हाँ, बीघा।
कितना मिल जाता है ये?
बीघे में हो जाता 5-6, 5-6 क्विंटल।
क्विंटल, ठीक है।
मतलब 1.5 लाख की एक बीघे से फसल हो जाती है?
हाँ, 1.5 लाख से ऊपर जाती है।
अच्छा, तो आप कितने बीघे?
बारिश पे निर्भर है या पानी वगैरह मिल जाता है यहाँ पे?
नहीं, नहर का पानी।
नहर के।
आता है नहरी पानी?
हाँ, नहर पानी आता है।
अच्छा, जो पंजाब से आती है नहर?
हाँ, वो नहर।
अच्छा, उसी से काम चल जाता है बिल्कुल। अच्छा, तो ये कितने बीघे की खेती है आपकी कुल?
ये तो खेती होती है 25 बीघे की।
25 बीघे की, मतलब ठीक है, आप अच्छी खेती है, अच्छी कमाई है, ठीक है। ਹਾਂ ਬਈ, ਇਹਨਾਂ ਤੁਸੀਂ ਦੇਖ ਸਕਦੇ ਆ ਟਰੈਕਟਰ ਟਰਾਲੀ ਖੜਾਉਣ ਵਾਲਾ ਬਣਾਇਆ ਵਾ। ਇਹ ਵੀ ਸਾਰਾ ਇਹ ਦੇਸੀ ਤਰੀਕੇ ਨਾਲ ਹੀ ਬਣਾਇਆ ਹੋਇਆ, ਸਰਕਾਨੇ ਦਾ ਹੀ ਜਿਹੜਾ ਇਹ ਇੱਥੇ ਵੱਖਰੀ ਕਿਸਮ ਦਾ ਹੀ ਸਰਕੰਡਾ ਜਾਂ ਬਰੀਕ ਜਿਹਾ ਮਿਲਦਾ ਇੱਥੇ, ਸਾਰੇ ਕਿਤੇ ਖੜਾ ਇਹ, ਤੇ ਉਸੇ ਤੋਂ ਹੀ ਇਹ ਸਾਰਾ ਕੁਝ ਤਿਆਰ ਕਰਦੇ ਹੈਗੇ। ਘਰ ਘੁਰ ਤੁਸੀਂ ਦੇਖ ਸਕਦੇ ਆ ਨਾ, ਪੂਰੀ ਖੁੱਲ੍ਹੀ ਇਹਨਾਂ ਕੋਲੇ ਜਗ੍ਹਾ, ਪੈਸੇ ਦੀ ਕੋਈ ਕਮੀ ਨਹੀਂ, ਚੰਗੇ ਰੁਪਈਏ ਇਹ ਮਤਲਬ ਵਿੱਘੇ ਦੇ ਵਿੱਚੋਂ ਇਹਨਾਂ ਦੀ 1.5 ਲੱਖ ਦੀ ਫਸਲ ਨਿਕਲਦੀ ਹੈ ਤੇ 10-10 ਵਿੱਘੇ ਇਹਨਾਂ ਕੋਲੇ, ਤੇ ਲਾ ਲਓ 15-15 ਲੱਖ ਦੀ ਫਸਲ ਇੱਕ ਸੀਜ਼ਨ ਦੀ ਕੱਢ ਲੈਂਦੇ ਆ ਤੇ ਚੰਗੇ ਰੁਪਈਏ ਇਹ ਬਣਾਉਂਦੇ ਆ। ਪਰ ਇਹ ਆਪਣੇ ਵਾਂਗੂ ਹੈ ਨਹੀਂ ਪੰਜਾਬ ਦੇ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਨਾ ਪੰਜਾਬ ਦੇ ਵਿੱਚ ਆਪਾਂ ਖਰਚਾ ਜ਼ਿਆਦਾ ਕਰਦੇ ਹਾਂ ਤੇ ਕਿਤੇ ਨਾ ਕਿਤੇ ਫੁਕਰੀ ਵੀ ਹੈਗੀ ਹੈ, ਤੇ ਇਹਨਾਂ ਲੋਕਾਂ ਨੂੰ ਉਹ ਗੱਲਾਂ ਦਾ ਪਾਹ ਨਹੀਂ ਲੱਗਿਆ ਹੋਇਆ ਜਮੀ, ਤੇ ਖਰਚਾ ਖੁਰਚਾ ਤਾਂ ਇਹ ਬਿਲਕੁਲ ਹੀ ਨਹੀਂ ਕਰਦੇ। ਤੇ ਕਾਰਾਂ ਦੀ ਗੱਲ ਕਰੀਏ ਤਾਂ ਇੱਥੇ ਸਿਰਫ ਬਲੈਰੋ ਤੇ ਪਿਕਅਪ ਹੀ ਮਿਲਦੀਆਂ, ਤੇ ਟਰੈਕਟਰ ਵੀ ਆਮ ਹੀ ਹੁੰਦੇ ਆ, ਵੱਡੇ ਟਰੈਕਟਰ ਨਹੀਂ ਇੱਥੇ ਹੁੰਦੇ ਕਿਉਂਕਿ ਲੋੜ ਨਹੀਂ ਪੈਂਦੀ, ਵਾਹਣ ਇੱਥੇ ਪੋਲੇ ਹੀ ਹੁੰਦੇ ਹੈਗੇ।
भाई के पास 8 मुरब्बे हैं, एक मुरब्बे में 25 किले होते हैं, 400 किले बन गए।
हाँ, 400 किले बन गए। तो ज़मीन तो बहुत है यहाँ पे। ਸੋ ਇਹ ਖਰਚਾ ਨਹੀਂ ਬਿਲਕੁਲ ਕਰਦੇ, ਸ਼ੋਅ ਆਫ ਤਾਂ ਹੈ ਹੀ ਨਹੀਂ। ਤੁਸੀਂ ਦੇਖੋਗੇ ਕੱਪੜਿਆਂ ਤੋਂ ਦੇਖ ਕੇ ਤੁਹਾਨੂੰ ਐਂ ਲੱਗੂਗਾ ਵੀ ਇਹਨਾਂ ਲੋਕਾਂ ਦੇ ਪੱਲੇ ਹੈ ਹੀ ਕੁਛ ਨਹੀਂਗਾ, ਪਰ ਰੁਪਈਏ ਇਹਨਾਂ ਕੋਲੇ ਵਧੀਆ ਹੁੰਦੇ ਹੈਗੇ, ਪਰ ਇਹ ਸ਼ੋਅ ਨਹੀਂ ਕਰਦੇ, ਖਰਚਾ ਨਹੀਂ ਕਰਦੇ। ਸੋ ਜ਼ਿੰਦਗੀ ਜਿਉਣ ਦਾ ਤਰੀਕਾ ਹਰੇਕ ਦਾ ਆਪਣਾ ਆਪਣਾ। ਕੁਛ ਲੋਕ ਕਹਿੰਦੇ ਕਿ ਜੇ ਪੈਸੇ ਹੈਗੇ ਆ ਤੇ ਆਪਾਂ ਵਰਤੇ ਹੀ ਨਾ ਤਾਂ ਉਹਦਾ ਵੀ ਕੀ ਫਾਇਦਾ। ਕੁਛ ਲੋਕ ਕਹਿੰਦੇ ਆ ਕਿ ਯਾਰ ਸ਼ੋਅ ਆਫ ਨਹੀਂ ਕਰਨਾ ਚਾਹੀਦਾ। ਹਰੇਕ ਦੀ ਆਪਣਾ ਆਪਣੀ ਵਿਚਾਰਧਾਰਾ ਹੈਗੀ। ਬਲੈਰੋ ਵਗੈਰਾ ਇੱਧਰ ਗੱਡੀਆਂ ਰੱਖਦੇ ਹੈਗੇ, ਤੇ ਜਿਹੜੇ ਮਕਾਨ ਆ ਵੀ ਆਹ ਜਿਵੇਂ ਪੱਥਰ ਆ ਨਾ, ਇੱਥੋਂ ਹੀ ਨਿਕਲਦਾ ਇਹ, ਲਾਲ ਪੱਥਰ ਬੋਲਤੇ ਇਸਕੋ, ਲਾਲ ਪੱਥਰ ਵਗੈਰਾ ਹੈਗੇ, ਤੇ ਉਸੇ ਦੇ ਨਾਲ ਹੀ ਜਿਹੜਾ ਸਾਰਾ ਕੁਝ ਇਹ ਹੈਗੇ ਤਿਆਰ ਕਰਦੇ ਆ। ਤੇ ਇਹ ਸੀਗੀ ਰਾਜਸਥਾਨ ਦੀ ਸਿੰਪਲ ਸਾਦਗੀ ਭਰੀ ਜ਼ਿੰਦਗੀ। ਤੇ ਬਾਕੀ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਲਾਈਕ ਸ਼ੇਅਰ ਕਰਿਓ ਤੇ ਪੇਜ ਨੂੰ ਸਾਡੇ ਨੂੰ ਫੋਲੋ ਕਰਨਾ ਨਾ ਭੁੱਲਿਓ ਜੀ। ਧੰਨਵਾਦ।